ਤੁਸੀਂ ਵੇਖੋ ਸ਼ਰਮ ੱਮ ੱਟਕਾ ਇੱਕ ਮੌਜੂਦਾ ਐਮਐਲਏ ਦੇ ਨਾਲ ਇੰਨਾ ੱਟਕਾ ਹੋ ਰਿਹਾ ਤੇ ਕੋਈ ਸਰਕਾਰ ਚੀ ਨਹੀਂ ਹਜੇ ਕੋਈ ਅਸੀਂ ਕੁਝ ਵੀ ਕਹਿੰਦੇ ਨਹੀਂ ਕੀਤਾ ਜੋ ਤੁਸੀਂ ਸੁਣ ਰਹੇ ਹੋ ਕੁਝ ਵੀ ਆਵੇਂ ਦਾ ਨਹੀਂ ਸੀ ਤਾਂ ਮੌਜੂਦਾ ਸਰਕਾਰ ਚ ਹੁੰਦੇ ਹੋਏ ਆਪਣੇ ਐਮਐਲਏ ਦੇ ਨਾਲ ਆ ਕੁਝ ਹੋ ਰਿਹਾ ਤਾਂ ਫਿਰ ਆਮ ਜਨਤਾ ਦਾ ਕੀ ਹਾਲ ਹੋਊਗਾ ਤੁਸੀਂ ਇਹ ਵੀ ਵੇਖੋ ਤੁਹਾਡੇ ਪੱਤਰਕਾਰ ਭਰਾਵਾਂ ਨਾਲ ਵੀ ਹੋਇਆ ਪਿਛੇ ਦਿਨੀ ਤੁਸੀਂ ਵੀ ਸਾਰੇ ਜਾਣੂ ਇਸ ਚੀਜ਼ ਪਰ ਮੈਂ ਕਹਿੰਨੀ ਆ ਕਿ ਇੰਨਾ ੱਟਕਾ ਜਿਹੜਾ ਨਾ ਉਹ ਕੁਝ ਟਾਈਮ ਲਈ ਰਹਿੰਦਾ ਤੇ ਪਰਮਾਤਮਾ ਜਿਹੜਾ ਨਾ ਬੜਾ ਬਿਆਨਤ ਆ ਉਹ ਮੈਂ ਤੁਹਾਨੂੰ ਦੱਸਿਆ ਹੀ ਕਿ ਮੇਰੀ ਹੰਸਾਲੀ ਸਾਹਿਬ ਵਾਲੇ ਮਾਪਕਸ਼ਾ ਆ ਕੇ ਡੇਲੀ ਅਰਦਾਸ ਬੇਨਤੀ ਚੱਲ ਰਹੀ ਹੈ ਔਰ ਉਹਨਾਂ ਨੇ ਕਿਹਾ ਵੀ ਹੈ ਕਿ ਬੇਟਾ ਜਿਹੜਾ ਜਿਹੜਾ ਕਰੇਗਾ ਨਤੀਜਾ ਇੱਥੇ ਭੁਗਤਣਾ ਪਏਗਾ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆਪਣੇ ਆਪ ਆਏਗਾ ਵੀਰੇ ਮੈਂ ਕੁਝ ਨਹੀਂ ਕਹਿਣਾ ਉਹ ਵਾਹਿਗੁਰੂ ਆਪਣੇ ਆਪ ਤੁਹਾਨੂੰ ਦਿਖਾਏਗਾ ਜੀ ਮੈਂ ਤਾਂ ਬਹੁਤ ਕੁਝ ਸਹਿ ਲਿਆ ਪਠਾਨ ਮਾਜਰਾ ਸਾਹਿਬ ਨੇ ਉਹਦੇ ਪਰਿਵਾਰ ਨੇ ਸਹਿ ਲਿਆ ਸਿੰਦੇ ਵੀ ਰਵਾਂਗੇ ਕੋਈ ਚੱਕਰ ਨਹੀਂ ਸਿਹਤ ਪ੍ਰਤੀ ਜੋਦਿਕਤਾ ਆਉਂਦੀਆਂ ਨੇ ਕੋਈ ਚੱਕਰ ਨਹੀਂ ਸਵਾਂਗੇ ਅਸੀਂ ਆਪਣੇ ਹਲਕੇ ਲਈ ਸਹਿ ਰਹੇ ਆਂ ਹਲਕੇ ਦੇ ਸਾਡੇ ਨਾਲ ਖੜੇ ਨੇ ਵਰਕਰ ਕੁਛਕ ਹਲਕੇ ਦੇ ਨੂੰ ਆਉਣ ਨਹੀਂ ਦਿੱਤਾ ਗਿਆ ਕਿਉਂਕਿ ਜਿੰਨੇ ਤਾਂ ਅੱਗੇ ਆਏ ਨੇ ਤਾਂ ਮੈਂ ਇਹਨਾਂ ਦਾ ਵੀ ਧੰਨਵਾਦ ਕਰਦੀ ਆ ਜਿਨ੍ਹਾਂ ਨੂੰ ਨਹੀਂ ਆਉਣ ਦਿੱਤਾ ਉਹਨਾਂ ਦਾ ਵੀ ਧੰਨਵਾਦ ਆ ਔਰ ਤੁਹਾਡਾ ਵੀ ਸਾਰੇ মিডিਆ ਵਾਲੇ ਭਾਵਾਂ ਦਾ ਵੀ ਧੰਨਵਾਦ ਆ ਤੁਸੀਂ ਇੱਥੇ ਪਹੁੰਚੇ ਤੁਸੀਂ ਆ ਕੇ ਮੇਰਾ ਹਾਲ ਵੇਖਿਆ ਔਰ ਤੁਸੀਂ ਉਸ ਟਾਈਮ ਤੇ ਵੀ ਵੇਖਦੇ ਜਦੋਂ ਅਮਰ ਹਸਪੀਟਲ ਦੀ ਸੀ ਫਸ ਟਾਈਮ ਵੇਖੋ ਕਿਵੇਂ ਲੱਤੀ ਗਿਆ ਇਹਨਾਂ ਜੋ ਕੁਛ ਸੀਗਾ ਕਹਿਤਾ ਇਲਾਜ ਕਰਾ ਰਹੇ ਆ ਪਰ ਬਟ ਉੱਥੇ ਉਲਟਾ ਪ੍ਰੈਸ਼ਰ ਸੀਗਾ ਵੀ ਇਲਾਜ ਹੋ ਨਹੀਂ ਪੈਣਾ ਉમે ਤੁਹਾਨੂੰ ਦੱਸਿਆ ਵੀ ਹਸਪਤਾਲ ਵਾਲੇ ਮਾਲਕ ਤੋਂ ਮੇਰੇ ਭਰਾ ਅਮਰਜੋਤ ਦਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਚਾਰ ਦਿਨ ਉੱਤੇ ਰੱਖਿਆ ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਮਦਦੂਰੀ ਵਸਤੋਂ ਫਿਰ ਇਹਨਾਂ ਨੇ ਰੱਖ ਦਿੱਤਾ ਸੀਗਾ ਕੀ ਲੱਗਦਾ ਵੀ ਜਿਹੜੀ ਮਾਨ ਸਰ ਸਾਹਿਬ ਨੇ ਗੈਸ ਤੇ ਦਿੱਲੀ ਵਾਲਿਆਂ ਨੂੰ ਸਰਕਾਰ ਖਿਲਾਏ ਜਾ ਰਹੀ ਹੈ ਕਿ ਉੱਤੇ ਦੱਬੀਏ ਜਿਹੜੇ ਅੰਤਲ ਦਾ ਹੈ ਸਾਰੇ ਤੁਸੀਂ ਵੇਖੀ ਰਹੇ ਹੋ ਤੁਹਾਨੂੰ ਸਭ ਕੁਝ ਪਤਾ ਹੀ ਹੈ ਕਿਉਂਕਿ ਮਾਨ ਸਰ ਕੁਝ ਬੋਲ ਨਹੀਂ ਰਹੇ ਮਾਨ ਸਰ ਦਾ ਫਰਜ਼ ਸੀ ਆਪਣੇ ਪੰਜਾਬ ਲਈ ਖੜਨ ਦਾ ਜੇ ਚੁਣਿਆ ਸੀ ਪੰਜਾਬ ਨੇ ਮਾਨ ਸਾਹਿਬ ਨੂੰ ਤਾਂ ਮਾਨ ਸਾਹਿਬ ਦਾ ਹੱਕ ਸੀਗਾ ਆਪਣੇ ਪੰਜਾਬ ਲਈ ਖੜਨ ਦਾ ਆਪਣੇ ਐਮਐਲਏ ਨਾਲ ਖੜਨ ਦਾ ਉਹ ਕਹਿੰਦੇ ਕਿ ਇਹਨਾਂ ਧੱਕੇ ਮੈਂ ਨਹੀਂ ਕਰ ਸਕਦਾ ਆਪਣੇ ਪੰਜਾਬ 'ਚ ਮੈਂ ਇੱਥੇ ਹੀ ਰਹਿਣਾ ਪਰ ਉਹ ਦਿੱਲੀ ਵਾਲਿਆਂ ਦੇ ਪ੍ਰੈਸ਼ਰ ਤੇ ਜੋ ਕਹਿੰਦੇ ਨੇ ਉਹ ਕਰੀ ਜਾ ਰਹੇ ਨੇ ਰਿਸ਼ਤੇਦਾਰੀ ਮੈਂ ਤੁਹਾਨੂੰ ਦੱਸਿਆ ਕਿ ਡਾਕਟਰ ਗੁਰਪ੍ਰੀਤ ਦੀ ਮਜਬੂਰੀ ਉਹਨਾਂ ਬਾਰੇ ਮੈਂ ਕੁਝ ਨਹੀਂ ਕਹਾਂਗੀ ਉਹਦੀ ਮਜਬੂਰੀ ਹੈ ਕੋਈ ਘਰ ਚ ਕਿਸੇ ਲੜੀ ਦੀ ਮਜਬੂਰੀ ਹੋ ਸਕਦੀ ਹੈ ਗਣਮਾਤਰ ਸਾਹਿਬ ਨੇ ਕਹ ਅਸੀਂ ਕੁਝ ਐਮਐਲਏ ਸਾਡੇ ਨਾਲ ਜਾਣ ਨਹੀਂ ਚਾਇਆ ਲੱਗਦਾ ਵੀ ਉਹ ਇਸੇ ਬਾਰੇ ਉਹ ਤੁਹਾਨੂੰ ਆ ਕੇ ਰਿਜ਼ਲਟ ਕੋਈ ਗੱਲ ਨਹੀਂ ਉਹ ਪਰਮਾਤਮਾ ਆਪਣੀਆਂ ਸਾਰਾ ਕੁਝ ਸਾਹਮਣੇ ਕਰੂਗਾ ਮੈਂ ਕੁਝ ਨਹੀਂ ਉਹਨਾਂ ਬਾਰੇ ਬੋਲ ਸਕਦੀ ਨਾ ਹੀ ਮੇਰੀ ਕਿਸੇ ਐਮਐਲਏ ਨਾਲ ਕੋਈ ਗੱਲ ਹੋਈ ਹੈ ਤੇ ਨਾ ਮੈਨੂੰ ਉਹਨਾਂ ਬਾਰੇ ਕੁਝ ਪਤਾ ਹੈ ਤੇ ਉਹ ਸਮਾਂ ਆਉਣ ਕੇ ਸਾਰਾ ਕੁਝ ਜੋ ਹੈਗਾ ਤੁਹਾਡੇ ਸਾਹਮਣੇ ਹੋਵੇ ਅਧਿਪ੍ਰਸ਼ਾਸਨ ਦਾ ਰਵੱਈਆ ਕੀ ਹੈ ਅਧਿਪ੍ਰਸ਼ਾਸਨ ਨੇ ਆ ਕੇ ਕਹਤਾ ਕਿ ਮੈਡਮ ਸਾਨੂੰ ਉੱਤੋਂ ਪ੍ਰੈਸ਼ਰ ਬਹੁਤ ਜੀ ਉਹਨਾਂ ਨੇ ਕਿਹਾ ਕਿ ਥਾਲੀ ਕਰਨੀ ਹੀ ਕਰਨੀ ਕੋਟੀ ਮੈਂ ਕਿਹਾ ਸੇਤਨ ਕੀ ਕੁਛ ਬੰਦਾ ਸਮਾਂ ਦੇ ਦੇ। ਮਤਲਬ ਇਹਨਾਂ ਸਮਾਨ ਨੇ ਮੈਂ ਕਿਵੇਂ ਕੱਢਾਂਗੀ ਹਨਾ ਤਾਂ ਉਹਨਾਂ ਨੇ ਕਿਹਾ ਨਹੀਂ ਜੀ ਨਹੀਂ ਉਪਰ ਸਖਤ ਆਰਡਰ ਨੇ। ਤੁਸੀਂ ਇਹ ਵੇਖ ਲਓ ਅੱਜ ਸਖਤ ਆਰਡਰ ਨੇ ਜੋ ਇੱਕ ਮੌਜੂਦਾ ਐਮਐਲਏ ਨਾਲ ਇਹਨਾਂ ਤੱਕਾ ਹੋ ਰਿਹਾ ਆਮ ਜਨਤਾ ਦਾ ਕੀ ਹਾਲ ਹੋਊਗਾ? ਆਮ ਜਨਤਾ ਵੀ ਇਸ ਚੀਜ਼ ਤੋਂ ਜਾਣੂ ਹੋ ਗਈ ਹੈ ਕਿ ਇਹਨਾਂ ਤੱਕਾ ਹੋ ਸਾਰ ਰਹੇ ਨੇ ਤਾਂ ਸਾਡਾ ਕੀ ਹਾਲ ਹੋਣਾ। ਜੇ ਕੱਲ ਨੂੰ ਅਸੀਂ ਕੁਝ ਬੋਲਾਂਗੇ ਸਾਡੇ ਤੇ ਕੀ ਕੁਝ ਹੋਊਗਾ। ਜਦੋਂ ਉਹਨਾਂ ਦਾ ਸੱਚ ਬੋਲਣ ਤਾਂ ਇਹਨਾਂ ਕੁਝ ਹੋ ਰਿਹਾ ਐਨੀ ਸਜ਼ਾ ਮਿਲ ਰਹੀ ਹੈ। ਤਾਂ ਸਾਨੂੰ ਤਾਂ ਬਿਨਾ ਬੋਲਣ ਪਈ ਜਿਹੜਾ ਮੇਰਾ ਪਤਾ ਲੈਣ ਵੀ ਆਉਂਦਾ ਸੀ ਤਾਂ ਉਹਦਾ ਵੀ ਪਰਚਾ ਚਲੋ ਜੀ ਪਰਚਾ ਜਿਹੜਾ ਮੈਂ ਸਰਪ ਦੀ ਪੋਸਟ ਪਾਉਂਦਾ ਉਹਦੇ ਤੇ ਵੀ ਪਰਚਾ ਤਾਂ ਇੰਨਾ ਕਿ ਕਿੱਥੇ ਕੋਈ ਡਰਾ ਤਾਂ ਘਾ ਲੋਗੇ ਕੋਈ ਗੱਲ ਨਹੀਂ ਸਮਾਂ ਆ ਜਾਣਾ ਛੇਤੀ ਆ ਜਾਣਾ ਤੇ ਸਭ ਨੂੰ ਇਹ ਰਿਜ਼ਲਟ ਜਿਹੜਾ ਸਾਹਮਣੇ ਆ ਗਿਆ ਕੀ ਲੱਗਦਾ ਵੀ ਸਮਰਥ ਇਸੇ ਕਰਕੇ ਚੁੱਪ ਨੇ ਵੀ ਨੂੰ ਲੱਗਦਾ ਵੀ ਕੋਈ ਬੱਚੇ ਨਾ ਹੋ ਜਾਣ ਜਾਂ ਨਹੀਂ ਕੁਸ਼ਕ ਸਮਰਥ ਜਿਹੜੇ ਨੇ ਨਹੀਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਵੀ ਇੰਨਾ ਅਸੀਂ ਨਹੀਂ ਡਰ ਸਕਦੇ ਇੰਨਾ ੱੱਲੇ ਲੱਗਿਆ ਨਹੀਂ ਸਰਨਾ ਉਹ ਵੀ ਹੁਣ ਨਹੀਂ ਚੁੱਪ ਪਾ। ਪਹਿਲਾਂ ਇਹਨਾਂ ਨੇ ਸ਼ੁਰੂ-ਸ਼ੁਰੂ ਕਿਸੇ ਚੀਜ਼ 'ਤੇ ਦਬਾਇਆ ਸੀਗਾ ਉਦੋਂ ਠੀਕ ਕਿ ਇਹਨਾਂ ਨੇ ਪ੍ਰੈਸ਼ਰ ਪਾ ਲਿਆ ਤੇ ਪਹਿਲਾ ਦਿਨ ਇਹਨਾਂ ਨੇ ਕੱਟ ਕਿਉਂ ਨਹੀਂ ਹੋਣ ਦਿੱਤਾ। ਉਸ ਦਿਨੋਂ ਸਾਰਿਆਂ ਨੂੰ ਅੱਗੇ ਆਉਣ ਦੇਂਦੇ ਇਹ ਨਹੀਂ ਪਰਸ ਕਿਉਂ ਨਾ ਆਤੀ ਸੀਗੀ। ਤੁਸੀਂ ਆਪ ਹੀ ਗੈਂਗਸਟਰ ਪੈਦਾ ਕਰ ਰਹੇ ਹੋ। ਕਿਉਂਕਿ ਫਿਰ ਕਹ ਦਿੰਦੇ ਕਿ ਅੱਗੇ ਐਂਸ ਕਰ। ਪਠਾਨ ਮਾਦਰਾ ਪਹਿਲਾਂ ਧਾਕੜ ਸੀਗਾ, ਧਾਕੜ ਐਮਐਲ ਸੀਗਾ। ਅੱਜ ਉਹ ਗੈਂਗਸਟਰ ਬਣ ਗਿਆ।